ਆਖੋ ਸਤਨਾਮ। ਤੇ ਅਠਾਰਾਂ ਹਜ਼ਾਰ ਨਾਲ ਗੁਣਾ ਕਰਿਓ, ਕਿੰਨੇ ਅਰਬਾਂ ਖਰਬਾਂ ਦੀ ਜਾਇਦਾਦ ਹੈ ਜਿਹਨੂੰ ਸਮਝ ਆ ਗਈ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ। ਵਿਰਲੇ ਵਿਚਾਰਦੇ, ਨਹੀਂ ਤੇ ਮੱਥਾ ਟੇਕੋ, ਪਾਠ ਪੰਜ ਸੱਤ ਵੀਹ ਪੱਚੀ ਇਕਵੰਜਾ ਇੱਕ ਸੌ ਅੱਠ ਖੰਡ ਪਾਠ ਤੇ ਚਲਾਓ, ਨਹੀਂ ਪਤਾ ਲੱਗਦਾ। ਬਾਪੂ ਆਪ ਕਹਿ ਕੇ ਗਏ ਬਾਣੀ ਬਿਰਲੋ ਵਿਚਾਰ ਸੀ ਵੀ ਵਿਰਲੇ ਵਿਰਲੇ ਆ ਜਿਹੜੇ ਬੜੇ ਪਿਆਰ ਦੇ ਨਾਲ ਬਾਣੀ ਦੇ ਨਾਲ ਗੁਰੂ ਨਾਲ ਗੱਲਾਂ ਕਰਦੇ, ਜਿੱਦਾਂ ਆਪਾਂ ਕਰ ਰਹੇ ਹਾਂ। ਫਿਰ ਆਨੰਦ ਵੱਖਰਾ, ਫਿਰ ਨਹੀਂ ਪਤਾ ਲੱਗਦਾ ਸਮੇਂ ਦਾ ਵੀ। ਆਖੋ ਸਤਨਾਮ ਸ੍ਰੀ। ਤੇ ਗੁਰੂ ਪਾਤਸ਼ਾਹ ਮਹਾਰਾਜ ਦਇਆ ਦ੍ਰਿਸ਼ਟੀ ਕਰਨ, ਪਹਿਲਾ ਪਿਆਲਾ ਜਿਹੜਾ ਹੈ ਸੱਚ ਦਾ। ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ ਭਾਰਤ ਵਰਸ਼ ਦੀ ਸ਼ਾਨ ਚਮਕਾਣ ਆਇਆ। ਕਿਸੇ ਆਖਿਆ ਲਾਲ ਮਾਂ ਤ੍ਰਿਪਤਾ ਦਾ ਤ੍ਰਿਪਤ ਕਰਨ ਦੇ ਲਈ ਜਹਾਨ ਆਇਆ। ਬੋਲਿਆ ਕਰੋ ਨਾਲ ਨਾ ਹੁੰਗਾਰਾ, ਗੱਲ ਸੁਰਤ ਦੀ ਜੁੜੀ ਰਹਿੰਦੀ। ਕਿਸੇ ਆਖਿਆ ਮੁਰਸ਼ਿਦ ਰਾਏ ਬੁਲਾਰ ਦਾ ਏ ਸੱਚੇ ਪਿਆਰ ਨੂੰ ਤੋੜ। ਕਿਸੇ ਆਖਿਆ ਯਾਰ ਲਾਲੂਆਂ ਦਾ ਤੇ ਸੁੱਕੀ ਰੋਟੀ ਚ ਦੁੱਧ। ਮੈਂ ਨਾ ਇਹ ਕਥਾ ਕੀਤੀ ਤੇ ਅਮਰੀਕਾ ਵਿੱਚ ਇੱਕ ਸੱਜਣ ਉਹਨੇ ਸੁਣੀ, ਉਹ ਬੜਾ ਭਾਵੁਕ ਹੋ ਗਿਆ। ਉਹ ਕਥਾ ਕੀ ਸੀ? ਮੈਂ ਕਿਹਾ ਜਦੋਂ ਅੱਜ ਤੋਂ ਵੀਹ ਕੁ ਸਾਲ ਪਿੱਛੇ ਝਾਤੀ ਮਾਰ ਗਈ, ਸਾਡੇ ਘਰ ਕੱਚੇ ਸੀ ਤੇ ਹਰ ਘਰ ਦੇ ਵਿੱਚ ਕਰੀਬ ਕਰੀਬ ਇੱਕ ਤਸਵੀਰ ਲੱਗੀ ਹੁੰਦੀ ਸੀ। ਬੋਲੋ ਵਾਹਿ। ਅੱਜ ਦਾ ਭਾਈ ਸਾਹਿਬ ਫੜ ਕੇ ਬੈਠੇ ਨਾ ਮਹਾਰਾਜ ਦੇ ਚਿੱਤਰ, ਇਹ ਭਾਵਨਾ ਵਾ, ਚਿੱਤਰ ਦਰਸ਼ਨ ਇਹਨੂੰ ਕਹਿੰਦੇ ਆ। ਇੱਕ ਸੁਪਨ ਦਰਸ਼ਨ ਹੁੰਦਾ, ਇੱਕ ਪ੍ਰਤੱਖ ਦਰਸ਼ਨ ਹੁੰਦਾ। ਉਹ ਮੇਰੇ ਵਰਗਿਆਂ ਨੇ ਰੌਲਾ ਇੰਨਾ ਪਾਤਾ ਪ੍ਰਚਾਰਕਾਂ ਨੇ, ਕਹਿੰਦੇ ਜੀ ਮੂਰਤੀ ਪੂਜਾ ਹੈ, ਮੂਰਤੀ ਪੂਜਾ। ਉਹ ਜਿਹੜੇ ਘਰਾਂ 'ਚ ਕਿਤੇ ਭਾਈ ਤਾਰੂ ਸਿੰਘ ਜੀ ਕੰਧ ਦੇ ਉੱਤੇ ਚਿੱਤਰ ਹੁੰਦਾ ਸੀ ਖੋਪਰ ਲੱਥੇ ਦਾ, ਭਾਈ ਮਤੀ ਦਾਸ ਦਾ ਬੰਦ ਬੰਦ ਬਾਬਾ ਦੀਪ ਸਿੰਘ ਤਲੀ ਤੇ ਸੀਸ, ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਦਾ ਪੇਂਟਿੰਗ ਘਰ 'ਚ ਚਰਖੜੀ ਤੇ ਚੜ੍ਹਦੇ। ਅੱਜ ਸਭ ਕੁਝ ਖਤਮ ਹੋ ਗਿਆ। ਅੱਜ ਕੋਠੀਆਂ ਬੜੀਆਂ ਸੋਹਣੀਆਂ, ਗੁੱਸਾ ਨਾ ਕਰਿਓ, ਸਾਡੇ ਨਾਲੋਂ ਤੇ ਮਾਫੀ ਦਿਓ, ਦੂਜੇ ਤੀਜੇ ਚੰਗੇ ਆ। ਆ ਮੈਨੂੰ ਸਾਰੇ ਪਿਆਰ ਕਰਦੇ। ਇੱਕ ਸੱਜਣ ਦੇ ਮੈਂ ਘਰੇ ਗਿਆ, ਉਹ ਰਾਧਾ ਸੁਆਮੀ ਸੀ ਤੇ ਉਹਦੀ ਕੋਠੀ 'ਚ ਵੱਡੀ ਸਾਰੀ ਫੋਟੋ ਲੱਗੀ। ਉਹ ਜਿੱਥੇ ਪਿਆਰ ਉਹਨਾਂ ਦਾ ਭਾਈ ਆਪਾਂ ਕਾਹਤੋਂ ਕਹੀਏ, ਉਹਦੇ ਬਟੂਏ ਵਿੱਚ ਵੀ ਫੋਟੋ, ਉਹਦੀ ਗੱਡੀ ਵਿੱਚ ਵੀ ਫੋਟੋ, ਉਹਦੀ ਬੈਠਕ ਵਿੱਚ ਵੀ ਫੋਟੋ ਤੇ ਉਹਦੀ ਆੜਤ ਵਿੱਚ ਵੀ ਫੋਟੋ ਤੇ ਉਹਦੀ ਦੁਕਾਨ ਤੇ ਵੀ। ਮੈਂ ਕਿਹਾ ਭਾਈ ਤੁਸੀਂ ਬੜਾ ਪਿਆਰ ਕਰਦੇ। ਕਹਿੰਦੇ ਜੀ ਅਸੀਂ ਸ਼ੁਰੂ ਤੋਂ ਜੁੜੇ ਆ, ਅਸੀਂ ਸਤਸੰਗ ਕਰਦੇ ਹਾਂ। ਮੁਬਾਰਕ ਆ, ਆਪਾਂ ਨਿੰਦਕ ਨਹੀਂ, ਗੁਰੂ ਸਾਰਿਆਂ ਦਾ। ਉਹ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਆਪ ਜਾ ਕੇ, ਆਖੋ ਸਤਨਾਮ। ਉਹ ਜਿਹੜਾ ਭਾਈ ਸਾਹਿਬ ਇਹਨਾਂ ਦੇ ਮੇਨ ਆ, ਉਹ ਹਰਿਮੰਦਰ ਸਾਹਿਬ ਗੁਰੂ, ਉਹ ਸੰਗਤ ਨੂੰ ਕਹਿੰਦੇ ਭਾਈ ਜਾਇਆ ਕਰੋ, ਵੱਡੇ ਦਾ ਘਰ ਆ, ਕਾਹਤੋਂ ਕਿਸੇ ਨੂੰ ਕਹੀਏ। ਤੇ ਮੈਂ ਉਸ ਭਾਈ ਸਾਹਿਬ ਤੋਂ ਬੜਾ ਪ੍ਰਭਾਵਿਤ ਹੋਇਆ ਵੀ ਉਹਦੇ ਘਰ 'ਚ ਵੀ, ਗੱਡੀ 'ਚ ਵੀ, ਬਟੂਏ 'ਚ ਵੀ, ਦੁਕਾਨ ਤੇ ਵੀ ਤੇ ਆੜ੍ਹਤ ਤੇ ਵੀ ਫੋਟੋ ਲੱਗੀ ਤੇ ਥੱਲੇ ਲਿਖਿਆ ਧੰਨ ਸਤਿਗੁਰੂ।
ਤੇ ਜਦੋਂ ਸਾਡੇ ਵਾਲਿਆਂ ਦੇ ਘਰਾਂ 'ਚ ਜਾਈਦਾ ਨਾ, ਇਹ ਮੈਸੇਜ ਹੈ ਇੱਕ ਪ੍ਰਚਾਰਕ ਹੋਣ ਨਾਤੇ, ਤੇ ਇਹਨਾਂ ਦੇ ਆਪਣੇ ਘਰਾਂ 'ਚ ਹੁਣ ਕੋਈ ਸੁਣ ਵੀ ਲਿਓ, ਮਾਈਂਡ ਨਾ ਕਰ ਜਿਓ ਜੇ, ਪਰ ਜ਼ਰੂਰ ਸੁਣਿਓ ਵੀ ਸਾਡੇ ਘਰ ਦੇ ਵਿੱਚ ਆਪਣੀਆਂ ਹੀ ਨਹੀਂ ਰੋਕ ਆਉਂਦੀਆਂ। ਆਖੋ ਸਤਨਾਮ। ਕੋਈ ਇਧਰੋਂ ਮੋਢੇ ਤੇ ਬਾਂਹ ਰੱਖੀ, ਕੋਈ ਮੂੰਹ ਐ ਨੂੰ ਘੁਮਾਇਆ। ਵੇਖੋ, ਮੈਂ ਵੀ ਗ੍ਰਸਤੀ ਆ, ਰੱਬ ਨੇ ਇੰਨਾ ਕੋਈ ਦਿੱਤਾ ਤੇ ਸਾਡੇ ਘਰ ਚੋਂ ਸ਼ਹੀਦਾਂ ਦਾ ਚਿੱਤਰ ਹੀ ਗੁੰਮ ਹੋ ਗਿਆ। ਬਹੁਤ ਵਿਰਲੇ ਪਰਿਵਾਰ ਰਹਿ ਗਏ ਕਲਗੀਧਰ ਦਾ ਚਿੱਤਰ ਜਿਹੜਾ ਵੇਖੋ, ਉਹਦਾ ਰੰਗ ਰੂਪ ਤੇ ਕੋਈ ਨਹੀਂ ਜਾਣ ਸਕਦਾ। ਇੱਕ ਸਵੇਰੇ ਉੱਠਦੇ ਮੰਨ ਲਓ ਪੇਂਟਿੰਗ ਲੱਗੀ ਹੋਵੇ ਸਾਹਮਣੇ ਗੁਰੂ ਨਾਨਕ ਸਾਹਿਬ ਦੀ, ਤੇ ਬੰਦਾ ਉੱਠਦੇ ਕਹਿੰਦਾ ਧੰਨ ਗੁਰੂ ਨਾਨਕ ਸਾਹਿਬ, ਕਹਿੰਦਾ ਕਿ ਨਹੀਂ? ਛੋਟੇ ਬੱਚੇ ਆਪਣੇ ਘਰਾਂ 'ਚ, ਤੁਹਾਡੇ ਘਰ ਚਿੱਤਰ ਲੱਗਾ ਹੋਵੇ, ਇੱਕ ਰੋਟੀ 'ਚੋਂ ਦੁੱਧ ਨਿਕਲਦਾ ਹੋਵੇ, ਇੱਕ 'ਚੋਂ ਲਹੂ, ਤੇ ਤੁਹਾਡਾ ਛੋਟਾ ਬੱਚਾ ਕਹੇਗਾ ਮੰਮਾ ਪਾਪਾ ਇਹ ਕੌਣ ਹੈ? ਤੁਸੀਂ ਮਜਬੂਰ ਹੋਵੋਗੇ ਦੱਸਣ ਵਾਸਤੇ ਕਿ ਪੁੱਤਰ ਇਹ ਗੁਰੂ ਨਾਨਕ ਸਾਹਿਬ ਹੈ, ਇੱਧਰ ਲਾਲੋ ਹੈ ਤੇ ਮਲਕ ਭਾਗੋ ਹੈ, ਇਹ ਲਾਲ ਲਾਲ ਕੀ ਤੇ ਚਿੱਟਾ ਚਿੱਟਾ ਕੀ ਹੈ? ਉਹ ਬੱਚੇ ਨੂੰ ਤੁਸੀਂ ਮਜਬੂਰ ਹੋ ਕੇ ਦੱਸੋਗੇ ਪੁੱਤਰ ਇਹ ਦੋ ਨੰਬਰ ਦਾ ਕੰਮ ਕਰਦਾ ਈ ਤੇ ਆਹ ਹੱਕ ਦੀ, ਦੱਸੋਗੇ ਨਾ? ਉਹ ਕਹੂਗਾ ਪਾਪਾ ਦੋ ਨੰਬਰ ਕੀ ਹੁੰਦਾ? ਫਿਰ ਦੱਸੋਗੇ ਵੀ ਇਹ ਬੰਦਾ ਰਿਸ਼ਵਤ ਲੈਂਦਾ ਏ, ਨਸ਼ੇ ਵੇਚਦਾ ਏ, ਇਹ ਬੰਦਾ ਝੂਠੀਆਂ ਗਵਾਹੀਆਂ ਦਿੰਦਾ ਏ। ਤੇ ਬੱਚਾ ਕਹੇਗਾ ਪਾਪਾ ਅੱਛਾ, ਇਹਦੀ ਰੋਟੀ ਚੋਂ ਲਹੂ ਤਾਂ ਨਿਕਲਿਆ, ਇਹ ਕੌਣ ਹੈ? ਇਹ ਪੁੱਤਰ ਲਾਲੋ ਹੈ, ਇਹ ਆਪਣੀ ਖੇਤੀ ਕਰਦਾ ਏ, ਮੱਝਾਂ ਚਾਰਦਾ ਏ, ਦੁੱਧ ਪਾ ਕੇ ਗੁਜ਼ਾਰਾ ਕਰਦਾ ਏ, ਇਹ ਗੁਰੂ ਨਾਨਕ ਨੂੰ ਪਸੰਦ। ਅੱਧੀ ਕਥਾ ਜੀਵਨ ਦੀ ਤੇ ਉਹ ਤਸਵੀਰ 'ਚ ਛੁਪੀ ਸੀ ਜਿਹੜੀ ਅੱਜ ਖਤਮ ਹੋ ਚੁੱਕੀ ਹੈ। ਕੱਚੇ ਘਰਾਂ 'ਚ ਬਹੁਤ ਜ਼ਿਆਦਾ, ਤਕਰੀਬਨ ਹੀ ਆਪਣੇ ਪੰਜਾਬ 'ਚ ਇੱਕ ਦੋ ਘਰ ਛੱਡ ਕੇ ਹਰ ਘਰ 'ਚੋਂ ਚੀਜ਼ ਹੁੰਦੀ ਸੀ, ਜਾਂ ਬੇਬੇ ਨਾਨਕੀ ਰੋਟੀਆਂ ਪਕਾਉਂਦੇ ਸੀ, ਗੁਰੂ ਨਾਨਕ ਦੀ ਸੇਵਾ ਖਤਮ ਕਰ ਦਿੱਤਾ ਸਭ ਕੁਝ। ਇਹ ਕੌਣ ਲੋਕ ਨੇ? ਸਾਡਾ ਇਤਿਹਾਸ ਪੋਥੀਆਂ ਦੇ ਵਿੱਚ ਨਿੱਕੀ ਨਿੱਕੀ ਗੱਲ ਕੱਢ ਕੇ, ਹੁਣ ਇੰਨੀ ਮਿਹਨਤ ਨਾਲ ਕਿਸੇ ਰੂਹ ਨੇ ਗ੍ਰੰਥ ਲਿਖਿਆ ਹੋਵੇ ਤੇ ਉਹਦੇ 'ਚ ਦੋ ਪੰਕਤੀਆਂ ਇਹੋ ਜਿਹੀਆਂ ਪਾ ਦਿਓ, ਜਿਵੇਂ ਮੰਨ ਲਓ ਪ੍ਰਬੰਧਕਾਂ ਨੇ ਪਿੰਡ ਵਿੱਚ ਚਾਰ ਗਜਾ ਕਰਨ ਭੇਜੇ ਸਿੰਘ, ਐਗਜ਼ਾਮਪਲ, ਉਹਨਾਂ ਨੇ ਚਾਲੀ ਡਰਮ ਦੁੱਧ ਇਕੱਠਾ ਕੀਤਾ, ਇੱਕੇ ਭਾਂਡੇ 'ਚ ਪਾਤਾ, ਤੇ ਮੇਰੇ ਵਰਗਾ ਹੌਲੀ ਜਿਹੀ ਢੱਕਣ ਚੁੱਕ ਕੇ ਤੇ ਦੋ ਬੁੱਕ ਕਾਂਜੀ ਸੁੱਟ ਕੇ ਨਿਕਲ ਜੇ, ਤੇ ਸਵੇਰ ਨੂੰ ਉਹ ਦੁੱਧ ਦੀ ਡੰਡ ਲੈ ਜਾਣੀ। ਤੇ ਅਸੀਂ ਕੀ ਕਹਿਣਾ ਏ ਵੀ ਜਿਨ੍ਹਾਂ ਨੇ ਹੁਣ ਪਿੰਡੋਂ ਪਿੰਡੀ ਚੂਲੀ ਚੂਲੀ ਇਕੱਠਾ ਕੀਤਾ, ਸਾਰਿਆਂ ਦੀ ਮਿਹਨਤ ਖਤਮ ਹੋ ਗਈ ਨਾ। ਇਦਾਂ ਹੀ ਸਾਡੇ ਨਾਲ ਹੋਇਆ ਵੀ ਸਾਡੇ ਪਿਆਰ ਨੂੰ ਅਗਲਿਆਂ ਵੇਖ ਲਿਆ ਵੀ ਸਾਢੇ ਪੰਜ ਸੌ ਸਾਲ ਚ ਪੂਰੇ ਵਰਲਡ ਦੇ ਵਿੱਚ ਇਹ ਆਪਣਾ ਪਹਿਰਾ ਜਮਾ ਕੇ, ਜਿੱਧਰ ਨੂੰ ਵੇਖੋ ਗੋਰੇ ਵੀ ਦਾੜਾ ਪ੍ਰਕਾਸ਼ ਦਮਾਲਾ ਤੇ ਬਾਣੇ 'ਚ ਤੇ ਮਾਲਾ ਹੱਥ 'ਚ ਫੜੀਏ, ਇਹਨਾਂ ਦੇ ਕੋਲ ਇਹਨਾਂ ਦੇ ਮੁਰਸ਼ਿਦ ਦਾ ਖਜ਼ਾਨਾ ਏ। ਜਦੋਂ ਮੁਹੰਮਦ ਸ਼ਾਹ ਰੰਗੀਲੇ ਨੂੰ, ਮੇਰਾ ਵਿਸ਼ਾ ਨਹੀਂ, ਮੈਂ ਆਪਣੇ ਵਿਸ਼ੇ 'ਚ ਰਹਿਣਾ, ਪੰਜ ਪਿਆਲੇ ਪੰਜ ਪੀਰ, ਜਦੋਂ ਉਹਨੇ ਦਿੱਲੀ ਆਪਣੀ ਸਰੈਂਡਰ ਕਰ ਦਿੱਤੀ ਨਾਦਰ ਸ਼ਾਹ ਨੂੰ, ਉਹਦੇ ਪੁੱਤਰ ਨਾਸਰ ਨਾਲ ਬੇਟੀ ਵਿਆਹਤੀ, ਤੇ ਜਦੋਂ ਪਾਣੀਪਤ ਵਾਇਆ ਇੱਧਰ ਦੀ ਲੰਘਦਾ ਹੋਇਆ ਆਪਣੇ ਇੱਥੋਂ ਵਾਪਸ ਪਰਤਿਆ ਹਰੀਕੇ ਪੱਤਣ ਮਾਝੇ ਨੂੰ, ਤੇ ਉੱਥੇ ਫਿਰ ਗੁਰੂ ਕੇ ਸਿੱਖਾਂ ਨੇ ਉਹਨੂੰ ਲੀਰਾਂ ਕਰਕੇ ਰੱਖ ਦਿੱਤਾ।
ਪਾੜ ਤੇ ਲੀੜੇ ਉਹਦੇ, ਮੱਥਾ ਪਾੜਤਾ ਕੁਝ, ਤੇ ਉਹਨੇ ਜਾਂਦਿਆਂ ਜ਼ਕਰੀਏ ਨੂੰ ਆਖਿਆ, ਕਹਿੰਦਾ ਨਾ ਤੇ ਮੈਂ ਸ਼ਰਾਬ ਪੀਣੀ, ਨਾ ਮਾਸ ਖਾਣਾ, ਨਾ ਮਸਾਲਾ ਖਾਣਾ, ਨਾ ਮੈਨੂੰ ਦਿਛਾਲੇ, ਮੈਂ ਪਾਣੀ ਨਹੀਂ ਪੀਣਾ। ਪਹਿਲੋਂ ਮੈਨੂੰ ਦੱਸ ਵੀ ਆ ਪੱਗਾਂ ਦਾੜੀਆਂ ਵਾਲੇ ਕੌਣ? ਮੈਂ ਜਿਉਂ ਦਰਾ ਖੈਬਰ ਲੰਘਿਆ, ਦੁਨੀਆ ਨੂੰ ਲੁੱਟਿਆ, ਕੁੱਲ ਕਾਇਨਾਤ ਮੇਰੇ ਅੱਗੇ ਲੰਮੇ ਪੈ ਗਈ, ਪਰ ਆ ਜਿਹੜੇ ਗਿਣਤੀ ਦੇ ਆ ਨਾ, ਆਪਾਂ ਨੂੰ ਘੱਟ ਗਿਣਤੀ ਕਹਿੰਦੇ, ਇਹ ਕੌਣ ਹੈ, ਕੀ ਖਾਂਦੇ ਆ, ਕਿੱਥੇ ਰਹਿੰਦੇ ਆ, ਇਹਨਾਂ ਦੀ ਥੋੜੀ ਜੀ ਮੈਨੂੰ ਨੌਲੇਜ ਦੇ। ਤੇ ਉਹ ਕਹਿੰਦਾ ਅੱਛਾ ਤੈਨੂੰ ਵੀ ਦਰਸ਼ਨ ਹੋ ਗਏ, ਆਖੋ ਸਤਨਾਮ ਸ੍ਰੀ। ਸਾਡਾ ਨਿਆਰਾਪਣ ਹੀ ਸਾਡੀ ਪਹਿਚਾਣ ਸੀ ਤੇ ਅਗਲਿਆਂ ਨੇ ਅੱਜ ਖੋਲਿਆ। ਜਿਹੜੀਆਂ ਮਾਵਾਂ ਬੱਚਿਆਂ ਦੇ ਟੋਟੇ ਗਲਾਂ 'ਚ ਕਰਾ ਕੇ ਖੰਨੀ ਖੰਨੀ ਰੋਟੀ ਖਾ ਕੇ ਵੀ ਕਹਿੰਦੀਆਂ ਸੀ ਤੇਰਾ ਕੀ ਆ, ਕਹਿੰਦੀਆਂ ਸੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ ਜਿਉਂ ਸਾਨੂੰ ਵੜਦਾ ਸੀ ਦੂਣ ਸਵਾਏ। ਅੱਜ ਉਹ ਬੱਚੀਆਂ ਕਹਿ ਰਹੀਆਂ ਕਿ ਮੈਨੂੰ ਦਾੜੀ ਵਾਲੇ ਤੋਂ ਨਫ਼ਰਤ ਹੈ, ਮੈਨੂੰ ਮੈਨੂੰ ਨਹੀਂ ਚਾਹੀਦਾ ਇਹ ਤੁਹਾਡਾ ਨਿਆਰਾਪਣ ਖੋਲਿਆ ਆ ਪੱਗ ਤੋਂ, ਮੈਨੂੰ ਇਹ ਨਹੀਂ ਚੰਗਾ ਲੱਗਦਾ। ਸਾਡੀਆਂ ਬੱਚੀਆਂ ਤੜਫ ਕੇ ਸਾਨੂੰ ਦੁੱਖ ਲੱਗਦਾ, ਉਹ ਸਾਡਾ ਨਿਆਰਾਪਣ ਖੋਹਣ ਵਾਸਤੇ ਅਗਲਿਆਂ ਨੇ ਕਿੰਨੇ ਕੋਝੇ ਯਤਨ ਕੀਤੇ। ਸਾਡੀ ਗੁਰਬਾਣੀ ਨੂੰ ਦੁਬਿਧਾ ਚ ਪਾਤਾ, ਸਾਡਾ nitnem ਦੁਬਿਧਾ ਚ ਪਾਤਾ, ਸਾਡੀ ਅਰਦਾਸ। ਆ ਹੁਣੇ ਇੱਕ ਵੀਰ ਮੈਨੂੰ ਕਹਿੰਦਾ, ਜੇ ਮੈਂ ਅੰਦਰ ਆਉਣਾ ਸੀ, ਚਲੋ ਮੇਰਾ ਪਿਆਰਾ ਨਿੱਕਾ ਭਰਾ, ਕਹਿੰਦੇ ਬਾਬਾ ਜੀ ਦਰਬਾਰ 'ਚ ਮੱਖੀਆਂ ਇਹ ਮਾਰਨੀਆਂ ਚਾਹੀਦੀਆਂ ਕਿ ਨਹੀਂ? ਆਖੋ ਸਤਨਾਮ। ਉਹਦਾ ਕੁਐਸਚਨ ਸੀ ਵੀ ਕਿ ਆਪਾਂ ਟਿਊਬ ਲਾਉਣੇ ਤੇ ਪਟਾਕੇ ਪੈਂਦੇ ਵੀ ਉਹ ਮਰਦੀਆਂ, ਤੇ ਮੈਂ ਫਿਰ ਕੁਝ ਨਹੀਂ ਬੋਲਿਆ, ਮੈਂ ਕਿਹਾ ਵੀ ਮੈਨੂੰ ਕਰ ਆਉਣ ਦਿਓ ਰੱਬ ਰੱਬ। ਵੀ ਕਾਰਨ ਇਹ ਆ ਵੀ ਜੇ ਹੁਣ ਆਪਾਂ ਕਹਿ ਦਈਏ ਵੀ ਨਹੀਂ, ਇਹਦਾ ਮਤਲਬ ਬੈਠੀਆਂ ਰਹਿਣ ਮਹਾਰਾਜ ਤੇ ਗੰਦਗੀ ਤੇ ਬਹਿੰਦੀ ਆ ਮੱਖੀ, ਕੋਈ ਸਾਧਨ ਨਹੀਂ ਇਹਦਾ ਹੈਗਾ, ਤੇ ਉਹਦੇ ਲਈ ਫਿਰ ਆਪਾਂ ਨੂੰ ਪ੍ਰਬੰਧ ਕਰਨਾ ਪੈਣਾ। ਜੇ ਆਪਾਂ ਕਹਿੰਦੇ ਪ੍ਰਬੰਧ ਕਰਤਾ, ਫਿਰ ਉੱਥੇ ਕੁਐਸਚਨ ਖੜਾ ਹੁੰਦਾ ਵੀ ਗੁਰੂ ਸਾਹਿਬ ਦੇ ਕੋਲ ਜੀ ਹੱਤਿਆ ਹੁੰਦੀ, ਕੋਈ ਹੈ ਜਵਾਬ? ਇਹ ਉਹੀ ਵਿਸਾ ਮਾਸ ਵਾਲਾ ਹੀ ਆ। ਆਖੋ ਸਤਨਾਮ ਸ੍ਰੀ। ਸੋ ਇਹ ਮਹਾਰਾਜ ਕਹਿੰਦੇ ਮੂਰਖਾਂ ਦਾ ਝਗੜਾ ਹੈ, ਭਾਵਨਾ ਵੱਲ ਤੁਰੀਏ। ਇਹਨਾਂ ਚੀਜ਼ਾਂ 'ਚ ਪਾਇਆ ਅਗਲਿਆਂ ਨੇ ਆਪਾਂ ਨੂੰ ਵੀ ਇੱਥੇ ਇੱਕ ਲੜੀ ਜਾਣ, ਇੱਕ ਕਵੇ ਖਾ ਲੋ, ਦੂਜਾ ਕਵੇ ਨਹੀਂ, ਦੋਵੇਂ ਇੱਕ ਦੂਜੇ ਦੀ ਪੱਗ ਲਾ ਕੇ ਸਿਰ ਪਾੜਨਾ ਆਪਾਂ ਨਜ਼ਾਰਾ। ਇਹ ਸੱਚੀ ਗੱਲ ਹੈ, ਇਹ 'ਚ ਕੋਈ ਅਤਕਥਨੀ ਨਹੀਂ। ਸਾਨੂੰ ਸਾਰਿਆਂ ਨੂੰ ਦੁਬਿਧਾ 'ਚ ਰੱਖਤਾ। ਜਿਹਨੂੰ ਪੱਚੀ ਸਾਲ ਹੋ ਗਏ nitnem ਕੰਠ ਕਰਕੇ ਅੱਖ ਬੰਦ ਕਰਕੇ ਕਰਦੇ ਨੂੰ, ਅੱਜ ਇੱਕ ਵੀਰ ਕਹਿ ਗਿਆ ਵੀ ਮਹਾਰਾਜ ਕਹਿ ਕੇ ਗਏ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਸਭ ਸਿੱਖਣ ਕੋ। ਤੁਸੀਂ ਹੁੰਗਾਰਾ ਦਿੱਤਾ ਨਾ ਗੁਰੂ ਮਾਨਿਓ, ਤੇ ਉਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਤੇ ਜਾਪ ਸਾਹਿਬ ਸਵਈਏ ਚੌਵੀ ਸਾਹਿਬ ਨਹੀਂ ਹੈਗਾ। ਹੁਣ ਜਿਹਨੂੰ ਵੀਹ ਸਾਲ ਦਾ ਪਿਆਰ ਜੀ ਦਾ, ਉਹ ਤੇ ਟੈਨਸ਼ਨ 'ਚ ਪੈ ਗਿਆ ਵੀ ਇਹ ਕੌਣ ਕਰਦਾ ਏ। ਇਹ ਵਿਚਾਰਿਓ ਕਿਤੇ, ਮੈਂ ਬੱਚਾ, ਮੈਂ ਵਿਦਵਾਨ ਨਹੀਂ, ਤੁਹਾਡੇ ਨਾਲ ਦਿਲ ਦੀਆਂ ਗੱਲਾਂ ਥੱਲੇ ਬਹਿ ਕੇ ਕਰ ਰਿਹਾ। ਆਖੋ ਸਤਨਾਮ ਸ੍ਰੀ। ਬੜਾ ਸਾਡਾ ਨਿਆਰਾਪਣ ਸੀ। ਜ਼ਕਰੀਆ ਕਹਿੰਦਾ ਨਾਦਰ ਨੂੰ, ਕਹਿੰਦਾ ਤੈਨੂੰ ਮਿਲ ਪਏ ਭਾਊ ਹੋਣੀ?
ਕਹਿੰਦਾ ਮਿਲੇ ਹੀ ਆ ਤੇ ਲੀੜੇ ਪਾਟੇ ਐ। ਕਹਿੰਦਾ ਇਹ ਕੌਣ ਨੇ? ਫਿਰ ਉਹਦੇ ਮੂੰਹ ਚੋਂ ਮੇਰੇ ਪਿਓ ਦਾ ਨਾਮ ਨਿਕਲਿਆ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦਾ ਇਨਕਾ ਮੁਰਸ਼ਿਦ ਬਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਕਹਿੰਦੇ ਇਹਨਾਂ ਦਾ ਪਿਓ ਹੋਇਆ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਗਿਆ ਤੇ ਜਦੋਂ ਇਹ ਘੁੱਟ ਛਕ ਲੈਂਦੇ ਆ ਤੇ ਫਿਰ ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਬੋਲੋ ਇੱਕ ਘੁੱਟ ਪੀ ਕੇ ਤੇਰੇ ਬਾਟੇ, ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਕੂਰ ਕੂਰ ਮੌਤ ਨੂੰ ਡਰਾਵੇ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਇੱਕ, ਸਾਰੇ ਲਵਾਓ ਹਾਜ਼ਰੀ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ, ਤੇਰੇ ਸੰਗਤ ਦੇ ਜੋੜਿਆਂ ਦੀ ਧੂੜ ਤਾਈਂ ਮੱਥੇ ਲਾ ਕੇ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾ, ਠੋਕਰਾਂ ਨਵਾਬੀਆਂ ਨੂੰ ਲਾਵੇ। ਲੋੜ ਕਿਤੇ ਪੈ ਜਾਏ ਜੇ ਨਿਸ਼ਾਨਾ ਅਜ਼ਮਾਵਣੇ ਦੀ, ਬੋਲੋ ਲੋੜ ਕਿਤੇ ਪੈ ਜਾਏ ਜੇ ਨਿਸ਼ਾਨਾ ਅਜ਼ਮਾ, ਛਾਤੀ ਮੂਹਰੇ ਗੋਲੀਆਂ ਦੇ ਢਾਵੇ ਤੇਰਾ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਇੱਕ ਘੁੱਟ ਪੀ ਕੇ ਤੇਰੇ ਬਾਟੇ। ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ। ਭੈਣੋ ਵੀਰੋ ਸਾਰੇ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ। ਮੈਂ ਥੋੜਾ ਜਿਹਾ ਵਿਸ਼ਾ ਅਲੱਗ ਰੱਖਿਆ। ਮੈਂ ਵੀਰ ਜੀ ਨੂੰ ਸੁਣ ਰਿਹਾ ਸੀ ਲਾਈਵ ਵੀ, ਉਹਨਾਂ ਨੇ ਤਕਰੀਬਨ ਹੀ ਛੇਵੇਂ ਪਾਤਸ਼ਾਹ ਦਾ ਇਤਿਹਾਸ ਤੁਹਾਨੂੰ ਸੁਣਾਤਾ, ਉਹ ਚੀਜ਼ ਨੂੰ ਵਾਰ-ਵਾਰ ਰਿਪੀਟ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ।
ਮੇਰੇ ਹਜ਼ੂਰ ਦੀ ਸਿਫਤ ਕੀਤੀ ਜ਼ਕਰੀਏ ਨੇ, ਕਹਿੰਦਾ ਇਹਨਾਂ ਦੇ ਪਿਓ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਅੱਜ ਅਸੀਂ ਆਪਣੇ ਪਿਓ ਨੂੰ ਹੀ ਭੁੱਲ ਗਏ। ਤੇ ਪਿੰਡਾਂ 'ਚ ਕਹਾਵਤ ਹੈ ਵੀ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਨੇ ਸਾਨੂੰ ਸਮਝਾਇਆ ਹੈ ਕਿ ਬੇਸਵਾ ਕੈ ਘਰ ਬੇਟਾ ਜਨਮਿਆ, ਪਿਤਾ ਤਾਹੇ ਕਿਆ ਨਾਮ ਸਦਈਆ। ਕਹਿੰਦੇ ਜਿਹੜੀ ਕੋਠੇ ਤੇ ਰਹਿਣ ਵਾਲੀ ਬੀਬੀ ਹੈ ਨਾ, ਖੁਦਾ ਖਾਸਤਾ ਉਹਦੇ ਘਰ ਪੁੱਤਰ ਪੈਦਾ ਹੋਇਆ, ਬੱਚਾ ਜੰਮਿਆ। ਤੇ ਜਦੋਂ ਉਸ ਬੱਚੇ ਨੂੰ ਸਕੂਲ ਦੇ ਵਿੱਚ ਉਹ ਦਾਖਲ ਕਰਾਉਣ ਲੱਗੀ ਨਾ, ਸਿਰਫ ਉਦਾਹਰਨ, ਗੱਲ ਹੋਰ ਕੀਤੀ, ਤੇ ਜਦੋਂ ਨਾਂ ਦਾਖਲ ਕਰਾਉਣ ਲੱਗੇ ਤੇ ਟੀਚਰ ਨੇ ਪੁੱਛਿਆ ਕਿ ਬੇਟਾ ਤੇਰੇ ਪਾਪਾ ਦਾ ਕੀ ਨਾਂ ਹੈ? ਉਹ ਆਪਣੀ ਮਾਂ ਵੱਲ ਵੇਖਣ ਲੱਗ ਪਿਆ। ਤੇ ਜਦੋਂ ਮਾਂ ਵੱਲ ਵੇਖਣ ਲੱਗ ਪਿਆ ਤੇ ਮਾਂ ਦੇ ਅੱਖਾਂ 'ਚੋਂ ਹੰਝੂਆਂ ਦੀ ਝੜੀ ਲੱਗ ਗਈ। ਤੇ ਜਿਹੜਾ ਪ੍ਰਿੰਸੀਪਲ ਉਹ ਕਹਿੰਦਾ, ਭੈਣੇ ਤੂੰ ਰੋਂਦੀ ਕਾਹਤੋਂ ਐ, ਸੌਖਾ ਜਿਹਾ ਬਚਨ, ਕੋਈ ਵੱਡੀ ਗੱਲ ਨਹੀਂ। ਮੈਂ ਪੁੱਛਿਆ ਤੇਰੇ ਬੇਟੇ ਦਾ ਨਾਮ ਕੀ, ਇਹਦੇ ਪਾਪਾ ਦਾ ਨਾਮ ਕੀ ਹੈ? ਉਹ ਫਰਾਗ ਕਰਦੀ ਹੈ, ਬੇਸਵਾ ਕੈ ਘਰ ਬੇਟਾ ਜਨਮਿਆ, ਪਿਤਾ ਤਾਹੇ ਕਿਆ ਨਾਮ ਸਦਈਆ। ਕਹਿੰਦਾ ਵੀ ਤੂੰ ਰੋ ਨਾ, ਵੀ ਤੇਰਾ ਪਤੀ ਮਰ ਗਿਆ ਵਾ, ਹੋ ਸਕਦਾ ਡੈਥ ਹੋ ਜਾਂਦੀ, ਛੋਟੇ ਬੱਚਿਆਂ ਦੇ ਪਿਤਾ ਕਈ ਚੜ੍ਹਾਈ ਕਰ ਜਾਂਦੇ, ਵੈਸੇ ਮਹਾਰਾਜ ਦੀ ਹੁਕਮ ਆ, ਪਰ ਪਿਓ ਲੱਭਦੇ ਨਹੀਂ। ਆਖੋ ਸਤਨਾਮ। ਨਾ ਮਾਵਾਂ ਹੀ ਲੱਭਦੀਆਂ, ਮਹਾਰਾਜ ਸਭ ਨੂੰ ਇਹ ਪਿਆਰ ਦੇਣ। ਮਾਂ ਮਰੇ ਤੇ ਪੇਕੇ ਮੁੱਕ ਜਾਂਦੇ, ਪਿਓ ਮਰੇ ਘਰ ਵਿਹਲਾ। ਸ਼ਾਹ ਅੱਲਾ ਮਰਨ ਨਾ ਵੀਰ ਕਿਸੇ ਦੇ ਉੱਜੜ ਜਾਂਦਾ ਏ, ਮੈਨੂੰ ਸਭੇ ਪੀੜਾਂ ਮੰਦੀਆਂ ਇੱਕ ਬੁਰੀ ਭਾਈਆਂ ਦੀ ਪੀੜ। ਉਹ ਕੋਠੇ ਚੜ੍ਹ ਚੜ੍ਹ ਰੋਂਦੀਆਂ ਵਿਛੜ ਗਏ ਜਿਨ੍ਹਾਂ ਦੇ ਵੀਰ, ਪੁੱਤ ਮਰੇ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ। ਬੜੇ ਡੂੰਘੇ ਰਿਸ਼ਤੇ ਆ ਤੇ ਮਾਇਆ ਹੀ ਆ, ਚਾਰ ਦਿਨਾਂ ਦਾ ਖੇਡ ਜਿਹਾ, ਪਰ ਉਹਨੇ ਮੋਹ ਪਾਇਆ ਨਾ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਰੋਜ਼ ਆਨੰਦ ਸਾਹਿਬ ਚ ਕਹਿੰਦੇ, ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਸ਼ੁਕਰ ਹੈ ਸਤਿਗੁਰੂ, ਜੇ ਆਪਣੇ ਚ ਮੋਹ ਨਾ ਹੁੰਦਾ ਤੇ ਕੋਈ ਰਿਸ਼ਤਾ ਨਹੀਂ ਸੀ ਹੋਣਾ, ਨਾ ਕਿਸੇ ਨੇ ਬੱਚੇ ਨੂੰ ਪਾਲਣਾ ਸੀ, ਨਾ ਪੜ੍ਹਾਉਣਾ ਸੀ, ਨਾ ਘਰ ਬਣਾਉਣਾ ਸੀ, ਤੇ ਨਾ ਸੁਖਦੇਵ ਸਿੰਘ ਨੇ ਇੱਥੇ ਕਥਾ ਕਰਨ ਆਉਣਾ ਸੀ। ਕੋਈ ਇੱਕ ਮੋਹ 'ਚ ਹੀ ਤੁਰੇ ਫਿਰਦੇ ਸਾਰੇ ਆਪਾਂ, ਕੋਈ ਦੁੱਧ ਮੰਗਣ ਆਇਆ, ਕੋਈ ਪੁੱਤ ਮੰਗਣ ਆਇਆ, ਕੋਈ ਬਾਹਰ ਜਾਣਾ ਕਿਸੇ ਨੇ, ਤੰਦਰੁਸਤੀ। ਇਹ ਖੇਡ ਹੈ ਦਾਤੇ ਦੀ, ਬਸ ਇਸ ਖੇਡ ਨੂੰ ਸਮਝਣਾ। ਮਹਾ ਉਦਿਆਨ ਅੰਧਕਾਰ ਮਹਿ ਜਿਨ ਸੀਧਾ ਮਾਰਗ ਦਿਖਾਇਆ। ਇਹ ਬੜਾ ਵੱਡਾ ਜੰਗਲ ਹੈ ਜਿਹਦੇ 'ਚ ਆਪਾਂ ਫਸੇ ਪਏ ਹਾਂ, ਤੇ ਇੱਕੋ ਹੀ ਕੱਢ ਸਕਦਾ ਆਪਾਂ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਜੇ ਪੜਾਂਗੇ, ਗੱਲਾਂ ਕਰਾਂਗੇ, ਨਹੀਂ ਤੇ ਇਤਰੇ ਮਰ ਮੁਰ ਜਾਣਾ ਆਪਾਂ ਰੋਂਦੇ ਧੋਂਦੇ।
ਫਿਰ ਭੋਗ ਪੈ ਜਾਣਾ। ਹੁਣ ਤੇ ਟ੍ਰੈਂਡ ਹੀ ਬੜਾ ਚੱਲਿਆ, ਅੱਗੇ ਲੋਕੀ ਥੱਲੇ ਬਹਿ ਕੇ ਦਾਲ ਫੁਲਕਾ, ਹੁਣ ਤੇ ਵਿਆਹ ਕਰਦੇ ਪੂਰਾ। ਆਖੋ ਸਤਨਾਮ। ਹੁਣ ਨਹੀਂ ਕਿਸੇ ਨੂੰ ਹੈਗਾ ਵੀ ਪਿੱਛੇ kirtan ਕਰਿਓ, ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ। ਉਹ ਕਥਾ kirtan ਵਾਲਾ ਇਕੱਲਾ ਬੈਠਾ ਹੁੰਦਾ, ਸਾਰੇ ਲੇੜ ਕੇ ਪਕੌੜਿਆਂ ਨਾਲ ਤੇ ਕੁਰਸੀ ਤੇ ਮੋਬਾਈਲ ਫੜ ਕੇ ਬੈਠੇ ਹੁੰਦੇ ਆ। ਇਹਨਾਂ ਨੂੰ ਕੀ ਲੱਗੇ ਪਿੱਛੋਂ kirtan ਕਰਿਓ, ਅਸੀਂ ਕਲਯੁਗੀ ਹਾਂ, ਅਸੀਂ ਉਹ ਵਿਸ਼ਾ ਹੀ ਭੁਲਾ ਛੱਡਿਆ ਜਿਹੜਾ ਮਹਾਰਾਜ ਨੇ ਕਿਹਾ ਸੀ ਨਾ ਵੀ ਮਰਗ ਤੇ ਪ੍ਰਭਾਵ ਬਣਿਆ ਹੁੰਦਾ, ਲੋਹਾ ਗਰਮ ਹੁੰਦਾ, ਸੱਟ ਵਾਜੇ। ਵੀ ਮੰਨ ਲਓ ਆਪਾਂ ਉਸ ਵਿਸ਼ੇ ਤੇ ਬੈਠੇ ਹੁੰਦੇ, ਅੱਗੇ ਕਥਾ kirtan ਵਾਲਾ ਕੋਈ ਰੂਹ ਨਾਲ ਬੋਲਦਾ ਹੋਵੇ ਤੇ ਟੱਚ ਹੋ ਜੇ ਤੇ ਜੀਵਨ ਦੀ ਗੱਡੀ ਮੁੜ ਜੇ। ਇੱਥੇ ਇੱਕ ਦਾ ਸੰਸਕਾਰ ਹੁੰਦਿਆ ਤੇ ਦੂਜਾ ਫੋਨ ਕਰਦਾ, ਕਹਿੰਦਾ ਸਮਾਨ ਪਹੁੰਚ ਗਿਆ ਚੰਡੀਗੜ੍ਹ, ਅੱਗੇ ਆ ਜਾਓ, ਲੈ ਕਰ ਲਓ ਗੱਲ। ਉੱਥੇ ਸੰਸਕਾਰ ਬੰਦੇ ਦਾ ਹੁੰਦਿਆ ਤੇ ਉਹ ਸੌਦੇ ਕਰਨ ਦਿਆ ਚਿੱਟੇ ਦੇ। ਆਖੋ ਸਤਨਾਮ ਸ੍ਰੀ। ਮਹਾਰਾਜ ਨੇ ਸੱਚ ਲਿਖਤਾ, ਮਾਇਆ ਧਾਰੀ ਅਤ ਨਹੀਂ ਸੁਣਦਾ ਨਾ ਕਥਾ ਨਾ kirtan ਇਹਨਾਂ ਲੋਕਾਂ ਨੂੰ। ਨਾ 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 ਆਉਂਦੇ ਜ਼ਰੂਰ ਆ, ਦੇਗ ਵੀ ਕਰਾਉਂਦੇ, ਪਾਠ ਵੀ ਲਗਾਤਾਰ ਚੱਲਦੇ ਉਹਨਾਂ ਦੇ ਤਖਤਾਂ ਤੇ। ਇਹੋ ਜਿਹੇ ਲੋਕਾਂ ਦੇ ਡਰਦੇ ਵੀ ਆ ਨਾ ਵੀ ਨਾਲ ਨਾਲ ਪੁੰਨ ਵੀ ਕਰ ਲਈਏ। ਪਰ ਮਹਾਰਾਜ ਕਹਿੰਦੇ ਨਹੀਂ ਭਾਈ, ਚਾਰ ਪਾਪ ਵੱਡੇ ਗੁਰਬਾਣੀ ਨੇ ਦੱਸੇ, ਬ੍ਰਾਹਮਣ, ਕੈਲੀ, ਘਾਂਤ, ਕੰਜਕਾ, ਅਣਚਾਰੀਕਾ। ਇਹ ਜਿਹੜਾ ਦੂਜੇ ਕਾਰਜ ਵਾਲੀ ਮਾਇਆ, ਇਹਨੂੰ ਅਣਚਾਰੀ ਵੀ ਜਿਹੜੀ ਸਹੀ ਕਮਾਈ। ਗੱਲਾਂ ਕਿੱਥੇ ਕਰਦੇ, ਭੱਜ ਜਾਂਦੇ ਕਈ ਤੇ ਉੱਠ ਕੇ ਆਖੋ ਸਤਨਾਮ। ਮਹਾਰਾਜ ਕਿਰਪਾ ਕਰਨ, ਦਇਆ ਕਰਨ। ਉਹ ਬੱਚੀ ਰੋਣ ਲੱਗ ਪਈ ਤੇ ਉਹ ਸਰ ਕਹਿਣ ਲੱਗੇ, ਭੈਣੇ ਸੌਰੀ, ਮੈਨੂੰ ਲੱਗਦਾ ਤੇਰਾ ਪਤੀ ਚੜ੍ਹਾਈ ਕਰ ਗਿਆ, ਮੈਂ ਗਲਤ ਗੱਲ ਪੁੱਛ ਬੈਠਾ, ਕੋਈ ਗੱਲ ਨਹੀਂ, ਆਪਾਂ ਸਵਰਗਵਾਸ ਲਿਖ ਦਿੰਦੇ। ਉਹ ਕਹਿੰਦੀ ਨਹੀਂ ਸਰ, ਇਹਦਾ ਪਤੀ ਮਰਿਆ ਨਹੀਂ, ਮੇਰੀ ਬਦਕਿਸਮਤੀ ਹੈ, ਇਹ ਮੇਰੀ ਕੁੱਖ ਤੋਂ ਪੈਦਾ ਹੋ ਗਿਆ ਏ। ਮੈਂ ਇੱਕ ਕੋਠੇ ਤੇ ਚਾਰ ਪੈਸਿਆਂ ਲਈ ਕਿਸਮਤ ਦੀ ਮਾਰੀ ਜੀਵਨ ਬਤੀਤ ਕਰ ਰਹੀ ਹਾਂ। ਕਰਮ ਹੁੰਦੇ ਆ। ਇਹ ਬੱਚਾ ਮੇਰੀ ਕੁੱਖ 'ਚ ਆਇਆ, ਮੇਰਾ ਦਿਲ ਨਹੀਂ ਕੀਤਾ ਇਹਨੂੰ ਭੰਨਣ ਨੂੰ ਤੇ ਇਹਨੂੰ ਮੈਂ ਜਨਮ ਦੇ ਦਿੱਤਾ, ਪਰ ਮੈਂ ਬਦਕਿਸਮਤ ਹਾਂ, ਜਦੋਂ ਵੀ ਦੁਨੀਆ ਇਹਨੂੰ ਪੁੱਛੇਗੀ ਤੇਰੇ ਪਿਓ ਦਾ ਨਾਂ ਕੀ ਹੈ, ਤੇ ਇਹਦੇ ਕੋਲ ਆਪਣੇ ਪਿਓ ਦਾ ਨਾਂ ਨਹੀਂ ਆਉਣਾ। ਹੁਣ ਇਸ ਗੱਲ ਨੂੰ ਗੁਰਮਤ ਦੇ ਵਿੱਚ ਦੁਹਰਾ ਕੇ ਵੇਖੀਏ ਵੀ ਇਹ ਕਿਹੜੀ ਗੱਲ ਮਹਾਰਾਜ ਨੇ ਸਿੱਧ ਕੀਤੀ ਹੈ। ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ। ਆਪਣੀ ਗੱਲ ਕੀਤੀ ਆ ਵੀ ਹਿੰਦੂ ਵੀਰ ਆਪਦੇ ਧਰਮ 'ਚ ਪੱਕੇ, ਈਸਾਈ ਬੋਲੀ ਚਲੋ ਆਪਦੇ ਧਰਮ 'ਚ, ਜੈਨੀ ਆਪਦੇ ਪੱਕੇ, ਬੋਧੀ ਹਾਂਜੀ, ਕ੍ਰਿਸਚਨ ਆਪਣੇ, ਸਾਰੇ ਲੋਕ ਆਪਣੇ ਆਪਣੇ ਧਰਮ ਮੁਤਾਬਕ ਆਪਣੀ ਕਿਰਿਆ ਕਰਦੇ ਆ। ਤੇ ਜਿਹੜੇ ਆਪਾਂ ਵਾਂ, ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ, ਬਾਣੀ ਗੁਰੂ ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ।
ਹੁਣ ਸਾਨੂੰ ਕਿਉਂ ਸੰਗਤ ਕਹਿ ਰਹੀ ਵੀ ਭਾਈ ਮਿੰਨਤ ਕਰਾ ਲਓ, ਅੰਮ੍ਰਿਤ ਛਕ ਲਓ, ਕਕਾਰ ਫਰੀ ਦੇ ਦਾਂਗੇ, ਝੱਗਾ ਫਰੀ ਦੇ ਦਾਂਗੇ, ਕਛਹਿਰਾ ਫਰੀ ਦੇ ਦਾਂਗੇ, ਕੁੜਤਾ ਪਜਾਮਾ ਫਰੀ ਦੇ ਦਾਂਗੇ, ਕਿਰਪਾਨ ਵੀ ਦੇ ਦਾਂਗੇ, ਗੱਡੀ ਵੀ ਫਰੀ ਕਰ ਦਾਂਗੇ, ਮਿੰਨਤ ਕਰਾ ਲਓ, ਨਾਂ ਲਿਖਾ ਲਓ, ਹਨਾ। ਇਹ ਸਾਡੇ ਤੇ ਪੰਕਤੀ ਆਉਂਦੀ, ਮਹਾਰਾਜ ਕਹਿੰਦੇ ਭਲਿਆ ਸਾਰੇ ਆਪੋ ਆਪਣੇ ਧਰਮ ਮੁਤਾਬਕ ਆਪਣੀ ਕਿਰਤ ਕਰਦੇ, ਆਪਣੇ ਆਪਣੇ ਡੇਰੇ ਜਾਂਦੇ, ਆਪਦਾ ਰੱਬ ਰੱਬ ਕਰਦੇ, ਤੇ ਤੂੰ ਤੂੰ ਜੰਮਿਆ ਤੇ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੇ ਘਰੇ ਆ, ਪਰ ਭਲਿਆ ਤੂੰ ਤੇ ਆਪਣਾ ਪਿਓ ਹੀ ਗਵਾ ਲਿਆ। ਆਖੋ ਸਤਨਾਮ। ਪਿਓ ਗਵਾ ਲਿਆ ਨਾ, ਕਿਉਂਕਿ ਸਾਡੇ ਪਿਓ ਨੇ ਸਾਨੂੰ ਸਿੱਖੀ ਇਜ਼ਮ ਚ ਜਦੋਂ ਸੱਚ ਬੋਲਿਆ ਨਾ, ਪਹਿਲਾ ਪਿਆਲਾ ਸੱਚ ਦਾ ਏ। ਤੇ ਮਹਾਰਾਜ ਸਾਹਿਬ ਜੀ ਨੇ ਹਿੰਦੂ ਪ੍ਰਕਿਰਤੀ ਅਨੁਸਾਰ ਜਨੇਊ ਪਾਉਣ ਲੱਗੇ ਤੇ ਮੇਰੇ ਸਤਿਗੁਰੂ ਨੇ ਕਹਿਤਾ ਵੀ ਨਹੀਂ ਭਾਈ, ਇਹ ਧਾਗਾ ਨਹੀਂ ਅਸੀਂ ਪਾਉਣਾ, ਸਾਨੂੰ ਉਹ ਧਾਗਾ ਪਾ ਜਿਹੜਾ ਮਰਿਆਂ ਤੋਂ ਬਾਅਦ ਵੀ ਨਾਲ ਜਾਵੇ। ਉਹਦੇ ਹੱਥ ਜੁੜ ਗਏ, ਕਹਿੰਦਾ ਪਟਵਾਰੀ ਮਹਿਤਾ ਕਲਿਆਣ ਦਾਸ ਜੀ, ਇਹ ਤੇਰੇ ਘਰ ਰੱਬ ਆ ਗਿਆ, ਕੋਈ ਰੂਹ ਆਏ, ਇਹ ਦਰਗਾਹੀ ਗੱਲਾਂ ਕਰਦਾ, ਮੇਰੇ ਵੱਸ ਨਹੀਂ ਉਹ ਗੱਲਾਂ ਇਹ। ਕਹਿੰਦੇ ਬਾਬਾ ਕੋਈ ਇਹੋ ਜਿਹਾ ਜਨੇਊ ਨਹੀਂ ਜਿਹੜਾ ਸੰਸਕਾਰ ਤੋਂ ਬਾਅਦ ਨਾਲ ਜਾਵੇ। ਤੇ ਮੇਰੇ ਗੁਰੂ ਨਾਨਕ ਸਾਹਿਬ ਨੇ ਸਿੱਖੀ ਦੇ ਇਜ਼ਮ ਦੀ ਪਹਿਲੀ ਇੱਟ ਰੱਖੀ, ਪਹਿਲੀ ਨੀਂਹ ਰੱਖੀ ਸੀ ਉਦਣ ਜਿੱਦਣ ਇਹ ਸ਼ੁਰੂਆਤ ਕੀਤੀ ਸੱਚ ਦਾ ਪਿਆਲਾ ਲੈ ਕੇ। ਪਾਤਸ਼ਾਹ ਕਹਿੰਦੇ ਸਾਡੇ ਕੋਲ ਹੈਗਾ ਹੀ, ਫਿਰ ਤੈਨੂੰ ਪਾ ਦਈਏ। ਪੰਡਤ ਹਰਦਿਆਲ ਕਹਿੰਦਾ ਜੀ ਕਿਹੜਾ? ਪਾਤਸ਼ਾਹ ਦੇ ਮੁਖੜੇ 'ਚ ਫਿਰ ਦਰਗਾਹੀ ਬਾਣੀ ਦਾ ਆਗਾਜ਼ ਹੋਇਆ, ਦਇਆ ਕਪਾਹ ਸੰਤੋਖ ਜਤ ਗੰਢੀ ਇਹੋ ਜਨੇਊ ਜੀ ਕਾ ਸੇਮ ਹੀ ਅਰਥ ਨੇ, ਜਤ ਪਹਾਰਾ ਧੀਰਜ ਸੁਨਿਆਰ ਅਹਿਰਨ ਮਤ ਵੇਦ ਭਉ ਖਲਾ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਘੜੀਐ। ਇੰਨੇ ਸ਼ਬਦ ਦੇ ਉੱਤੇ ਜੀਵਨ ਢਾਲ ਲਓ ਤੇ ਸਫਲ ਆ, ਬਹੁਤਾ ਨਹੀਂ ਸੁਣਨ ਦੀ ਲੋੜ ਆ। ਕਈ ਥਾਵਾਂ ਤੇ ਤੁਸੀਂ ਪਿਆਰ ਵਾਲੇ ਉਹ ਕਈ ਵਾਰੀ ਹੁੰਦਾ ਨਾ ਵੀ ਪ੍ਰਚਾਰਕ ਨੇ ਸੇਵਾ ਲਈ ਹੁੰਦੀ ਤੇ ਕਈ ਕਹਿਣਗੇ ਬਾਬਾ ਜੀ ਤਿੰਨ ਕੁ ਘੰਟੇ ਲਾਓਗੇ, ਆਖੋ ਸੱਤ। ਇੱਕ ਥਾਂ ਹੀ ਗਏ, ਕਹਿੰਦੇ ਬਾਬਾ ਜੀ ਤਿੰਨ ਕੁ ਘੰਟੇ ਲਾ ਦੋ। ਮੈਂ ਕਿਹਾ ਵੀ ਇੱਥੇ ਹੈਗਾ ਕੁਝ ਡੰਡਾ ਡੁੰਡਾ ਸਿਰ 'ਚ ਮਾਰਦੇ। ਕਹਿਣ ਲੱਗਾ ਭਲਿਓ, ਉਹ ਮੈਂ ਕਿਹਾ ਭਲਿਆ ਮਾਨਸਾ, ਗੁਰੂ ਦੇ ਪਿਆਰ ਦੇ ਤੇ ਦੋ ਬੋਲ ਹੀ ਬੜੇ ਜੇ ਟੱਚ ਹੋ ਜਾਣ ਤੇ ਬਹੁਤੀਆਂ ਗੱਡੀਆਂ ਲੱਦਣੀਆਂ। ਉਹ ਫਿਰ ਕਈ ਥਾਵਾਂ ਕਈਆਂ ਨੂੰ ਸਮਝ ਨਹੀਂ ਹੁੰਦੀ ਗੁਰਮਤਿ ਦੀ। ਹੁਣ ਰਾਗੀ ਸਿੰਘ ਤਿੰਨ ਸਿੰਘ ਢਾਡੀ ਸਾਜ਼ ਹੁੰਦਾ ਵਾ, ਚੱਲ ਜਾਂਦਾ ਸਵਾ ਘੰਟਾ ਡੇਢ। ਜਿੰਨੇ ਲਗਾਤਾਰ ਵਿਚਾਰ ਕਰਨੀ ਹੈ ਮੰਜੀ ਸਾਹਿਬ ਬੰਗਲਾ ਸਾਹਿਬ ਹੱਦ ਪੰਜਾਹ ਸੱਠ ਮਿੰਟ। ਜੇ ਇੰਨਾ ਕੁਝ ਸੁਣ ਕੇ ਨਹੀਂ ਅੰਦਰ ਬੈਠਾ ਤੇ ਅੱਗੇ ਬਹਿ ਜਾਏਗਾ, ਪਰ ਉਹਨੇ ਸੁਣਨਾ ਥੋੜਾ, ਉਹਦੀ ਉਹ ਨਿਗਾਹ ਹੁੰਦੀ ਵੀ ਜੇ ਇੰਨੇ ਦਿੱਤੇ ਤੇ ਇਹਦੇ ਵਿੱਚੋਂ ਕੱਢਣੇ। ਆਖੋ ਸਤਨਾਮ ਸ੍ਰੀ। ਮੈਂ ਕਿਹਾ ਭਰਾਵਾ ਤੂੰ ਇਹਦਾ ਤਿੰਨ ਜਥੇ ਕਰ ਲਾ ਤੇ ਤਿੰਨ ਲਾ ਸਕਦੇ ਇੰਨਾ ਤੇ। ਕਹਿੰਦੇ ਲੈ ਤੁਸੀਂ ਵਿਹਲੇ ਹੀ ਆ, ਬੋਲੀ ਜਾਣਾ, ਇਹ ਕਿੱਡਾ ਕੁ ਔਖਾ ਕੰਮ। ਆਖੋ ਸਤਨਾਮ ਸ੍ਰੀ।
ਤੇ ਮਹਾਰਾਜ ਨੇ ਤਾਂ ਲਿਖਤਾ ਸੀ ਇਹ ਸ਼ਬਦ ਕੀ, ਬਿਨ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤੋ ਗੁਣ ਲਾਖ। ਮੂਰਖੈ ਨਾਲ ਨਾ ਲੁਝੀਐ ਪੜ ਅੱਖਰ ਇਹੋ। ਜਿਹੜੇ ਰੱਬ ਨੂੰ ਪਿਆਰ ਵਾਲੀਆਂ ਰੂਹਾਂ ਉਹ ਤੇ ਇੱਕ ਸ਼ਬਦ ਹੀ ਸੁੰਨ ਹੋ ਜਾਂਦੇ ਆ। ਮਹਾਂਪੁਰਖ ਸੀ ਬਾਬਾ ਪ੍ਰੇਮ ਸਿੰਘ ਰਹਿਰਾਸ ਦਾ ਪਾਠ ਕਰਦੇ ਕਰਦੇ ਨਾ ਉਹਨਾਂ ਦੇ ਜੀਵਨ 'ਚ ਲਿਖਿਆ ਵੀ ਇੱਥੇ ਪਹੁੰਚ ਗਏ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਸਮਾਧੀ ਲੱਗ ਗਈ, ਅਵਸਥਾ ਸੁੰਨ ਹੋ ਗਈ। ਦਸਵੇਂ ਦੀ ਖੇਡ ਨਾਲ ਸਾਰੀ ਰਾਤ ਬਤੀਤ ਹੋ ਗਈ, ਸਰੀਰ ਤੋਂ ਬਾਹਰ ਹੋ ਗਏ, ਕਿਉਂਕਿ ਆ ਮਿੱਟੀ ਆ ਨਾ, ਸਾਰੀ ਗੁਰਬਾਣੀ ਦੀ ਵਿਆਖਿਆ ਮਿੱਟੀ ਚੋਂ ਕੱਢਣ ਦੀ, ਬਾਹਰ ਨਿਕਲ ਆਪਣੇ ਆਪ ਨੂੰ ਪੜ੍ਹ, ਆਪ ਵਿਚਾਰੇ ਸੋ ਗਿਆਨੀ ਹੋਏ। ਸਾਨੂੰ ਮਾਰੇ ਕਹਿੰਦੇ ਕੀ ਲੱਗਾ ਐਵੇਂ ਹੱਥ ਮਾਰ ਮਾਰ ਕੇ ਸਮਝਾਉਣ, ਪਹਿਲੋਂ ਆਪਣੇ ਆਪ ਨੂੰ ਤੇ ਸਮਝਾ ਲਾ। ਬੁੱਲੇ ਨੇ ਗੱਲ ਹੀ ਸਾਰੀ ਮੁਕਾਤੀ, ਕਹਿੰਦੇ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ ਤੇ ਕਦੇ ਆਪਣੇ ਆਪ ਨੂੰ ਭੱਜ ਭੱਜ ਜਾਂਦਾ ਹੈ ਮੰਦਰ ਮਸੀਤੀ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਬੁੱਲਿਆ ਨੇ ਤੁੜਦੀਆਂ ਫੜਦਾ ਜਿਹੜਾ ਕੋਲ ਬੈਠਾ, ਕੋਈ ਮੰਦਰ ਦੀ, ਕੋਈ ਮਸਜਿਦ ਦੀ, ਕੋਈ ਮੰਦਰ ਦੀ ਕੋਈ ਗੱਲ ਸੁਣਾ ਦੇ, ਸਾਰੀ ਅੰਦਰ ਦੀ ਖੇਡ ਆ, ਕੰਨ ਰਸ ਨਹੀਂ ਮੁੱਕਣਾ ਭਾਈ। ਧੰਨ ਮੇਰੇ ਸਤਿਗੁਰੂ ਕਹਿੰਦੇ ਅਸੀਂ ਜਨੇਊ ਪਾ ਦਈਏ, ਮਰਿਆਂ ਤੋਂ ਬਾਅਦ ਜਾਊ। ਜਦੋਂ ਉਹਨੇ ਸ਼ਬਦ ਸੁਣੇ ਤੇ ਉਹ ਵੀ ਕੀਲਿਆ ਗਿਆ। ਤਿੰਨਾਂ ਬੰਦਿਆਂ ਕੋਲ ਡੋਰ ਸੀ ਦੁਨੀਆ ਦੀ, ਧਾਰਮਿਕ ਤੇ ਰਾਜਨੀਤਿਕ, ਕਾਜੀ, ਬ੍ਰਾਹਮਣ ਤੇ ਜੋਗੀ। ਤੇ ਬਾਬੇ ਨਾਨਕ ਨੇ ਸੱਚ ਦਾ